ਚਾਹੀਦੀ ਹੈ। ਹਾਂਜੀ ਦੋਸਤੋ, ਅੱਜ ਪਹੁੰਚੇ ਅਸੀਂ PAU agriculture university ਦੇ ਮੇਲੇ ਤੇ। ਤੁਹਾਨੂੰ ਵੱਖ-ਵੱਖ ਸਟਾਲਾਂ ਵਿਖਾਉਣੇ ਆ ਤੇ ਸਾਰੀਆਂ ਕੰਪਨੀਆਂ ਨੇ ਆਪਣੇ ਆਪਣੇ ਸਟਾਲ ਇੱਥੇ ਮੇਲੇ ਤੇ ਲਾਏ ਨੇਗੇ। ਜਿਹੜੀਆਂ ਕੰਪਨੀਆਂ ਵੱਖ-ਵੱਖ ਤਰ੍ਹਾਂ ਦੇ ਇਕਵਿਪਮੈਂਟ ਬਣਾਉਂਦੀਆਂ ਨੇ, ਜਿਹੜੇ ਕਿ ਆਪਣੇ ਖੇਤੀਬਾੜੀ ਦੇ ਨਾਲ ਸੰਬੰਧਿਤ ਹੁੰਦੇ ਨੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਆਹ ਜਿਹੜਾ ਐਗਰੀ ਜ਼ੋਨ ਵਾਲਿਆਂ ਦਾ ਇਹ ਸਟਾਲ ਲਗਾਇਆ ਗਿਆ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਾਧਨ ਨੇ, ਇਹਨਾਂ ਨੇ ਆਪਣੇ ਇੱਥੇ ਕਿਸਾਨਾਂ ਦੇ ਵਾਸਤੇ ਪ੍ਰਦਰਸ਼ਨ ਕੀਤੇ ਨੇਗੇ ਦਿਖਾਉਣ ਵਾਸਤੇ, ਤਾਂ ਜੋ ਕਿਸਾਨ ਆ ਕੇ ਆਪਣੇ ਬੁੱਕ ਕਰਵਾ ਸਕਣ। ਆਹ ਦੇਖੋ, ਐਗਰੀ ਜ਼ੋਨ ਵਾਲਿਆਂ ਦਾ ਰੀਜਨ ਲੈਵਲ।
ਇੱਕ ਮਿੰਟ ਆਇਆ, ਤੁਸੀਂ ਦੇਖ ਲਓ, ਪਸੰਦ ਕਰ ਲਓ ਚੀਜ਼।
ਕਿਸਾਨ ਆ ਕੇ ਇੱਥੇ ਆਪਣੇ ਲੋੜੀ ਦੇ ਜੋ ਸਮਾਨ ਆ ਉਹ ਖਰੀਦਦੇ ਨੇ।
ਦਿੱਤਾ ਸੀ, ਬਹੁਤ ਵਧੀਆ ਚੱਲਦਾ।
ਕੰਪਨੀ ਆਪਣੇ ਗਾਹਕਾਂ ਦੇ ਵਾਸਤੇ ਨਾ ਵੱਖ-ਵੱਖ ਤਰ੍ਹਾਂ ਦੇ ਇਨਾਮ ਰੱਖਦੀ ਹੈ। ਇਹ ਐਗਰੀ ਜ਼ੋਨ ਵਾਲੇ ਜੋ ਆਪਣੇ ਦਰਸ਼ਕਾਂ ਨੂੰ ਫ੍ਰੀ ਸ਼ਰਟਾਂ ਕਿਸਾਨਾਂ ਵਾਸਤੇ ਵੰਡ ਰਹੇ ਆ, ਆਪਣੇ ਗਾਹਕਾਂ ਨੂੰ ਵਧਾਉਣ ਵਾਸਤੇ। ਤੇ ਕਿਸਾਨ ਆਪਣੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚੋਂ ਆ ਕੇ ਇੱਥੇ ਆ ਕੇ ਬੁਕਿੰਗ ਕਰਵਾਉਂਦੇ ਨੇ, ਸਮਾਨ ਲਿਜਾਂਦੇ ਨੇ। ਆਹ ਦੂਸਰੀ ਸਟਾਲ ਤੇ ਅਸੀਂ ਪਹੁੰਚੇ ਹਾਂ, ਇਹ ਸ਼ਕਤੀਮਾਨ ਕੰਪਨੀ ਦੀ ਸਟਾਲ ਹੈ। ਸ਼ਕਤੀਮਾਨ ਦੇ ਜਿਹੜੇ ਵੀ ਸੰਦ ਜਾਂ ਕਿਸਾਨਾਂ ਦੇ ਨਾਲ ਸੰਬੰਧਿਤ ਨੇ, ਜਿਵੇਂ ਸਪਰੇਅ ਵਾਲੇ ਪੰਪ ਹੋਏ, ਰੋਟਾਵੇਟਰ ਹੋਏ, ਰੀਪਰ ਹੋਏ, ਗੱਠਾ ਬਣਾਉਣ ਵਾਲੀ ਮਸ਼ੀਨ ਤੇ ਹਲ, ਪਲਟਾਓ ਹਲ,
ਵੱਲੋਂ ਤੁਹਾਡਾ ਸਵਾਗਤ ਕਰਦੀ ਹਾਂ।
ਤਰ੍ਹਾਂ ਤਰ੍ਹਾਂ ਦੇ
ਤੁਸੀਂ ਸਾਡੇ ਸਟਾਲ ਤੇ ਆਓ ਤੇ ਬਹੁਤ ਸਾਰੇ ਇਨਾਮ ਪਾਓ।
ਇਹਨਾਂ ਨੇ ਇੱਥੇ ਰੱਖੇ ਨੇ ਕਿਸਾਨਾਂ ਵਾਸਤੇ।
ਤੇ ਪੱਕਾ ਇਨਾਮ ਹੈ।
ਤੇ ਇਹਨਾਂ ਕਿਸਾਨਾਂ ਨੂੰ ਆਕਰਸ਼ਿਤ ਕਰਨ ਵਾਸਤੇ ਇਹਨਾਂ ਨੇ ਇੱਕ
ਇਸ ਮੇਲੇ ਤੇ ਕੰਪਨੀ ਨੇ ਨਵਾਂ 10 ਫੀਟ ਵਿਕਟਰ ਰੋਟਾਵੇਟਰ ਲਾਂਚ ਕੀਤਾ ਹੈ। ਇਸ ਮੇਲੇ ਤੇ 8 feet, 10 feet, 12 feet rotavator, reverse forward rotavator ਹਨ। ਇਹ ਸਾਰੇ ਰੋਟਾਵੇਟਰ ਦੀ ਰੇਂਜ ਸਟਾਲ ਤੇ ਉਪਲਬਧ ਹੈ। ਸਿੰਗਲ ਰੋ
ਐਗਰੀ ਜ਼ੋਨ ਵਾਲਿਆਂ ਦਾ ਸਪਰੇਅ ਪੰਪ ਹੈ।
ਵਾਲੀ ਮਸ਼ੀਨ ਵੀ ਡਿਸਪਲੇ ਤੇ ਲਗਾਈ।
ਸਾਰਾ ਜਿਹੜਾ ਕੰਪਨੀ ਸਮਾਨ ਬਣਾਉਂਦੀ ਹੈ,
ਜਾਣਕਾਰੀ ਲਈ ਸਾਡੇ ਸਟਾਲ ਤੇ ਜ਼ਰੂਰ
ਉਹ ਐਗਰੀ ਜ਼ੋਨ ਵਾਲੇ ਇੱਥੇ ਆਪਣੇ ਪ੍ਰਦਰਸ਼ਨ ਕੀਤਾ ਕਿਸਾਨਾਂ ਦੇ ਵਾਸਤੇ। ਇਹ ਸਟਾਲ ਆ ਨੈਸ਼ਨਲ ਐਗਰੋ ਇੰਡਸਟਰੀ ਲੁਧਿਆਣਾ ਵਾਲਿਆਂ ਦੀ। ਆ ਜਿਵੇਂ ਇਹਨਾਂ ਦੀ ਮੱਕੀ ਬੀਜਣ ਵਾਲੀ ਮਸ਼ੀਨ ਹੈ। ਵੱਖ-ਵੱਖ ਤਰ੍ਹਾਂ ਦੇ ਇਹਨਾਂ ਦੇ ਸੰਦ ਕਿਸਾਨਾਂ ਵਾਸਤੇ ਪ੍ਰਦਰਸ਼ਨ ਕੀਤੇ ਗਏ ਨੇ। ਕਿਸਾਨ ਆਪਣੇ ਲੋੜ ਦੀ ਲੋੜਵੰਦ ਸਮੱਗਰੀ ਹੈ ਜਿਹੜੀ ਇੱਥੋਂ ਆ ਕੇ ਬੁੱਕ ਕਰਵਾ ਕੇ ਖਰੀਦਦੇ ਨੇ। ਆਹ ਨਵੀਂ ਮਸ਼ੀਨ ਕੱਢੀ ਇਹਨਾਂ ਨੇ ਝੋਨਾ ਬੀਜਣ ਵਾਲੀ।
ਚਾਹੇ ਕੱਖ ਦਾ।
ਇੱਥੇ ਵੱਖ-ਵੱਖ ਕੰਪਨੀਆਂ ਨਾ ਆਪਣੇ ਜਿਹੜੀਆਂ ਇਹ ਦਵਾਈਆਂ ਵਾਲੀ ਕੰਪਨੀ ਵੀ ਆਉਂਦੇ ਨੇ, ਜਿਵੇਂ
ਪਿਆਰ ਨਾਲ ਦਿੱਤਾ ਦਾ ਬੰਦਾ ਜ਼ਹਿਰ ਵੀ ਖਾ ਜਾਂਦਾ, ਇਹਦਾ ਫੇਰ ਇਨਾਮ ਆ ਮੇਰੇ ਵੀਰੋ। ਪੰਜਾਬੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਕਿਸਾਨ ਵੀਰਾਂ ਨੂੰ, ਮੇਰੀਆਂ ਮਾਵਾਂ ਭੈਣਾਂ ਨੂੰ, ਜੋ ਵੀ ਬੱਚੇ ਮੇਰੀ ਆਵਾਜ਼ ਸੁਣਦੀਆਂ ਹੋਣ, ਉਹ ਆਪਣਾ ਆ ਕੇ ਇੱਥੇ ਲੱਕੀ ਡਰਾ ਪਾ ਸਕਦੀਆਂ ਨੇ। ਬਹੁਤ ਕੰਪਨੀ ਇੱਕ ਖੂਬਸੂਰਤ ਡੈਲੀਗੇਟ ਤੁਹਾਡੇ ਲਈ ਲੈ ਕੇ ਆਏ। ਇਹ ਡੈਲੀਗੇਟ ਮੱਕੀ ਲਈ ਬਹੁਤ ਹੀ ਫਾਇਦੇਮੰਦ ਆ। ਅਸੀਂ ਪੰਜਾਬ ਵਿੱਚ ਸਾਰੇ
ਇਹ ਸਟਾਲ ਹੈ ਪ੍ਰੀਤ ਟਰੈਕਟਰ ਵਾਲਿਆਂ ਦੀ। ਪ੍ਰੀਤ ਟਰੈਕਟਰ ਦੇ ਵੱਖ-ਵੱਖ ਜਿਹੜੇ ਮਾਡਲ ਨੇ, ਉਹਨਾਂ ਨੇ ਇੱਥੇ ਪ੍ਰਦਰਸ਼ਨ ਕੀਤੇ ਨੇ ਕਿਸਾਨਾਂ ਦੇ ਵਾਸਤੇ। ਜਿਵੇਂ ਪ੍ਰੀਤ ਦੇ ਜੋ ਵੀ ਸਮੱਗਰੀ ਪ੍ਰੀਤ ਟਰੈਕਟਰ ਵਾਲੇ ਬਣਾਉਂਦੇ ਨੇ, ਜਿਵੇਂ ਟਰੈਕਟਰ ਹੋਏ, ਪ੍ਰੀਤ ਕੰਬਾਈਨ ਹੋਈ, ਪ੍ਰੀਤ ਦੀ ਆਹ ਆਪਣਾ ਜਿਹੜੇ ਸਾਰੇ ਸੰਦ ਪ੍ਰੀਤ ਟਰੈਕਟਰ ਵਾਲਿਆਂ ਨੇ ਇੱਥੇ ਪ੍ਰਦਰਸ਼ਨ ਕੀਤੇ ਨੇ।
ਆਹ ਚਾਰ ਵਾਲੀ ਨਵੀਂ ਬਣਾ ਕੇ।
ਆਹ ਚਾਰ ਵਾਲੀ ਮਸ਼ੀਨ ਹੈ ਜਿਹੜੀ।
ਨਵੀਂ ਮਸ਼ੀਨ ਬਣਾਈ ਇਹਨਾਂ ਨੇ ਮੱਕੀ ਦਾ ਅਚਾਰ ਪਾਉਣ ਵਾਸਤੇ, ਤੇ ਆਹ ਕੱਲੀ ਕਟਾਈ ਕਰਦੀ ਹੈ ਮੱਕੀ ਦੀ ਜਿਹੜੀ ਉਹ ਮਸ਼ੀਨ ਹੈ, ਟਰਾਲੀ ਦੇ ਵਿੱਚ ਭਰਦੀ ਹੈ ਤੇ ਇਹ ਅੱਗੇ ਕੱਟ ਕੇ ਤੇ ਪਿੱਛੇ ਇਹਦੇ ਵਿੱਚ ਪਾਈ ਜਾਂਦੀ ਹੈ ਤੇ ਅੱਗੇ ਟਰਾਲੀ ਦੇ ਵਿੱਚ ਲੋਡ ਹੋ ਜਾਂਦਾ ਸਾਰਾ ਸਮਾਨ। ਕਿਸਾਨਾਂ ਦੇ ਖਾਣ ਪੀਣ ਵਾਸਤੇ ਵੇਰਕਾ ਵਾਲਿਆਂ ਨੇ ਆਪਣੀ ਸਟਾਲ ਲਗਾਈ ਆ। ਜਿਵੇਂ ਇੱਥੇ ਕਿਸਾਨ ਵੀਰ ਜਿਹੜੇ ਗਰਮੀ ਤੋਂ ਰਾਹਤ ਪ੍ਰਾਪਤ ਕਰਨ ਵਾਸਤੇ ਲੈ ਕੇ ਪੀਂਦੇ ਨੇ, ਤੇ ਸਾਰੀਆਂ ਕੰਪਨੀਆਂ ਤਕਰੀਬਨ ਪੰਜਾਬ ਦੀਆਂ ਨਹੀਂ, ਹਿਮਾਚਲ ਹਰਿਆਣਾ ਦੀ ਜਿਹੜੀਆਂ ਵੀ ਕੰਪਨੀਆਂ ਕਿਸਾਨਾਂ ਦੇ ਨਾਲ ਸੰਬੰਧਿਤ ਜੋ ਵੀ ਚੀਜ਼ ਬਣਾਉਂਦੀਆਂ ਨੇ, ਇਸ ਲੁਧਿਆਣੇ ਮੇਲੇ ਦੇ ਵਿੱਚ ਪਹੁੰਚਦੀਆਂ ਨੇ ਆਪਣਾ ਪ੍ਰਦਰਸ਼ਨ ਕਰਨ ਵਾਸਤੇ, ਤੇ ਕਿਸਾਨ ਵੀ ਇਹਦਾ ਖੂਬ ਫਾਇਦਾ ਉਠਾਉਂਦੇ ਨੇ, ਕਿਉਂਕਿ ਇੱਥੇ ਆਮ ਜੋ ਰੇਟ ਹੁੰਦੇ ਨੇ ਉਹਨਾਂ ਦੇ ਨਾਲੋਂ ਕੁਝ ਸਬਸਿਡੀ ਹੁੰਦੀ ਹੈ। ਆ ਸਾਹਮਣੇ ਵੀਰ ਦੇਖੋ, ਮਾਂ ਬੋਲੀ ਨੂੰ ਸਮਰਪਿਤ ਇਹ ਟਾਈਮ ਪੀਸ ਵਗੈਰਾ ਬਣਾਉਂਦੇ ਨੇ, ਵੇਚਦੇ ਨੇ। ਆ ਦੇਖੋ,
ਆ ਚਾਹੀਦਾ ਤੈਨੂੰ ਦਬਾ ਕੇ ਲਈਏ।
ਪੰਜਾਬ ਹੀ ਨਹੀਂ, ਵੱਖ-ਵੱਖ ਸਟੇਟਾਂ 'ਚੋਂ ਇਸ ਮੇਲੇ ਦੇ ਵਿੱਚ ਕਿਸਾਨ ਸ਼ਿਰਕਤ ਕਰਨ ਵਾਸਤੇ ਪਹੁੰਚਦੇ ਨੇ ਆਪਣੀ ਲੋੜੀ ਦਾ ਸਮਾਨ ਖਰੀਦਣ ਵਾਸਤੇ। ਪੰਜਾਬ ਦੀਆਂ ਮਸ਼ਹੂਰ ਮੰਨੀਆਂ ਪਰਮੰਨੀਆਂ ਕੰਪਨੀਆਂ ਇੱਥੇ ਆਪਣੇ ਇਕਵਿਪਮੈਂਟ ਜੋ ਸਮਾਨ ਬਣਾਉਂਦੀਆਂ ਨੇ ਉਹ ਲੈ ਕੇ ਆਉਂਦੀਆਂ ਨੇ। ਆ ਸਾਹਮਣੇ ਜੱਗੀ ਐਗਰੋ ਐਗਰੀਕਲਚਰ ਵਾਲਿਆਂ ਦਾ, ਜਿਹੜੇ ਕਿ ਇਹ ਹਲ ਵਗੈਰਾ ਬਣਾਉਂਦੇ ਨੇ ਤਰ੍ਹਾਂ ਤਰ੍ਹਾਂ ਦੇ, ਬਹੁਤ ਮਸ਼ਹੂਰ ਕੰਪਨੀ ਹੈ ਜੱਗੀ ਵਾਲਿਆਂ ਦੀ। ਜਿਵੇਂ ਉਹ ਇਹ ਖੜੀਆਂ ਨੇ, ਇਹਨਾਂ ਦਾ ਸਾਰਾ ਸਮਾਨ ਤੁਹਾਨੂੰ ਦਿਖਾਉਣਾ, ਕੱਲੀ ਕੱਲੀ ਆਈਟਮ ਹੈ। ਜਿਵੇਂ ਆਹ ਦੇਖੋ ਤਵੀਆਂ ਨੇਗੀਆਂ ਇਹਨਾਂ ਦੀਆਂ, ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਸਾਰਾ ਕੁਛ ਆ। ਅੱਗੇ ਦੇਖੋ ਇਹ ਟਾਇਰ ਲੱਗੇ ਆ ਇਹਦੇ ਸੈਂਟਰ ਦੇ ਵਿੱਚ, ਜੈਕ ਵਾਲਾ ਸਿਸਟਮ ਆ ਸਾਰਾ, ਜੈਕ ਨਾਲ ਜਿਹੜੇ ਟਾਇਰ ਨੇ ਉੱਪਰ ਉੱਠ ਜਾਂਦੇ ਨੇ।
ਹਰੇਕ ਸਾਲ ਇਹ ਵੀ ਆਪਣੇ ਵੀਰ ਨਾ ਜੱਗੀ ਐਗਰੀਕਲਚਰ ਵਾਲੇ ਇੱਥੇ ਪਹੁੰਚਦੇ ਨੇ। ਹਰ ਸਾਲ ਆਪਣਾ ਸਟਾਲ ਲਾ ਕੇ ਆਪਣੇ ਜੋ ਇਹਨਾਂ ਦੇ ਬਣਾਈਏ ਆ ਤਵੀਆਂ ਵਗੈਰਾ ਨੇ, ਉਹਨਾਂ ਨੂੰ ਪ੍ਰਦਰਸ਼ਨ ਕਰਦੇ ਨੇ। ਕਿਸਾਨ ਵੀਰ ਵੀ ਬਹੁਤ ਫਾਇਦਾ ਉਠਾਉਂਦੇ ਨੇ ਤੇ ਬੁੱਕ ਕਰਵਾ ਕੇ ਸਬਸਿਡੀ ਤੇ ਇਹ ਸਾਰਾ ਸਮਾਨ ਇਹਨਾਂ ਤੋਂ ਮਿਲ ਜਾਂਦਾ।
ਜਿੱਥੇ ਆਪਾਂ ਉੱਥੇ।
ਜਿਵੇਂ ਸਾਹਮਣੇ ਜਿਹੜੇ ਪਾਈ ਦਾ ਜੋ ਸਮਾਨ ਬਣਾਉਂਦੇ ਨੇ, ਜਿਵੇਂ ਪਲਾਸ ਵਗੈਰਾ, ਰੈਂਚ ਵਗੈਰਾ, ਜਿਹੜੇ ਕਿ ਆਪਣੇ ਮਿਸਤਰੀ ਵੀਰਾਂ ਦੇ ਕੰਮ ਆਉਂਦੇ ਨੇ, ਸਾਰੇ ਸੰਦਾਂ ਦੀ ਸਟਾਲ ਲੱਗੀ ਹੈ।
ਕੈਰੀ ਬੈਗ ਦੇ। ਇਹਦਾ ਬਿੱਲ ਵਗੈਰਾ।
ਸਾਹਮਣੇ ਫਲਕਨ ਕੰਪਨੀ ਦੀ ਜੋ ਤੇ ਮੋਟਰਾਂ ਵਗੈਰਾ, ਟੁੱਲੂ ਪੰਪ ਬਣਾਉਂਦੇ ਨੇ, ਉਹਨਾਂ ਦੀ ਸਟਾਲ ਹੈ। ਪ੍ਰਦਰਸ਼ਨ ਵਾਸਤੇ ਇਹਨਾਂ ਨੇ ਵੱਡੀ ਤੋਂ ਵੱਡੀ ਆਪਣੀ ਮੋਟਰ ਜਿਹੜੀ ਕਿਸਾਨਾਂ ਵਾਸਤੇ ਰੱਖੀ ਹੈ, ਭਾਵੇਂ ਮੋਨੋ ਬਲਾਕ ਹੋਵੇ, ਭਾਵੇਂ ਆਮ ਪੰਪ ਹੈ, ਜਾਂ ਜਿਵੇਂ ਆਪਣੇ ਸਮਰਸੀਬਲ ਮੋਟਰਾਂ ਹੁੰਦੀਆਂ ਨੇ, ਉਹ ਵੀ ਪ੍ਰਦਰਸ਼ਨ ਕਰਨ ਵਾਸਤੇ ਰੱਖੇ ਨੇ। ਅੱਗੇ ਅੱਗੇ ਵੱਖ ਵੱਖ ਇਹ ਵੱਖ ਵੱਖ ਦਵਾਈਆਂ ਦੀਆਂ ਜਿਹੜੀਆਂ ਸਟਾਲ ਲੱਗੇ ਨੇ, ਜਿਵੇਂ ਸਰਸਵਤੀ ਐਗਰੋ, ਚੰਬਲ ਫਰਟੀਲਾਈਜ਼ਰ, ਕੰਬੋਜ।
ਦਿਖਾ ਰਹੇ ਹੋ?
ਚੈਨਲ ਇਹਦਾ ਵੀਡੀਓ ਬਣਾਉਣੀ।
चेहरा ढका हो और हाथों में और लो जैसे तत्व
ਆ ਚੰਬਲ ਕੰਪਨੀ ਵਾਲੇ ਨੇ ਡਰੋਨ ਕੱਢਿਆ, ਕਹਿੰਦੇ ਵੀ 14 ਲੱਖ ਰੁਪਏ ਦਾ।
पोषण प्रदान कराते
1 ਏਕੜ ਦੀ ਦਵਾਈ ਇਹਦੇ ਵਿੱਚ ਪੈਂਦੀ ਆ।
फसलों के लिए
ਤੇ ਇਹ ਕਿਰਾਏ ਤੇ ਵੀ ਕਹਿੰਦੇ ਵੀ ਸਾਡੇ ਭੇਜੇ ਨੇ, 300 ਰੁਪਏ 1 ਏਕੜ ਦਾ ਲੈਂਦੇ ਆ ਅਸੀਂ। 14 ਲੱਖ ਦੀ ਇਹਦੀ ਕੀਮਤ ਹੈ ਵੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਇਹ ਕਿਸਾਨ ਨੂੰ ਖਰੀਦਣ ਦਾ ਕੋਈ ਫਾਇਦਾ ਹੈ ਜਾਂ ਨਹੀਂ।
किया जाता है।
ਚੰਬਲ ਕੰਪਨੀ ਵਾਲਿਆਂ ਦਾ, ਇਹਨਾਂ ਸਟਾਲ ਲਾਈ ਹੈ ਦਵਾਈਆਂ ਦੀ
क्या ये जरूरत हाँ, ये पर्यावरण को नुकसान पहुंचाए।
ਚੰਬਲ ਵਾਲਿਆਂ ਨੇ। ਇਹ ਆਹ ਕੰਮ ਦੇਖਿਓ ਕਿਵੇਂ ਲੱਗਿਆ ਤੁਹਾਨੂੰ।
टूटता नहीं, ब्रेक नहीं होगा।
ਛੋਟਾ ਜਿਹਾ ਪੁਰਜ਼ਾ ਹੈ ਤੇ ਕੰਮ ਬਹੁਤ ਕਰਦਾ।
ऐसा जाली आता जी, जाली लगा देना, बाद में पेस्ट है, मसाला डाल देना। ये पेस्ट बेसन है, बेसन का, चावल का, मैदे का, कौन सा भी आटा चलेगा। सेमिया बनाने के लिए देख लो मैडम, बारीक सेमिया बनाइए, बेसन का भुजिया बनाइए, बारीक सेमिया, बेसन का भुजिया आपका ऐसा रेडी, सिर्फ दबाना ऐसा।
मशीन एक है और मशीन के साथ में आपको बनाने के लिए 15 जाली आता है, पूरे 1500 रुपये में पूरे 15 जाली, नल जाली आता है साहब, फाइबर है, 100 रुपये में पाजी। ये देखो, ऐसा जाली इसके अंदर लगाने का, जाली लगाने के बाद पेस्ट है, मसाला डाल देने का। बटाटे का पापड़ी, आलू को सर, आलू को बॉईल करके, स्मैश करके आलू का पापड़ी बनाते। ये देखो, आलू का पापड़ी बनाने का, सिंपल दबाने का, प्लेन पापड़ी दबाना भी है और घुमाना भी है। रिंग करने से डिजाइन होगा ऐसा, पास्ता मॉडल चेंज। आओ जी आओ, मद्रास वाले ने क्या लाया? सेमिया बनाओ, चकली बनाओ, मैगी बनाओ, नमकीन आइटम बनाने का। ओके, बस इतनी है भाई।
ਬਸ। ਆਹ ਤਰ੍ਹਾਂ ਤਰ੍ਹਾਂ ਦੇ ਨਾ ਲੋਕ ਇੱਥੇ ਆਪਣੇ ਵੇਚਣ ਵਾਸਤੇ ਆਉਂਦੇ ਨੇ। ਆਹ ਵੀਰ ਨਾ ਸਾਡੇ ਇਲਾਕੇ ਦੇ ਨੇ, ਪਰਮ ਐਗਰੋ ਇੰਡਸਟਰੀ ਧੂਰੀ, ਸੰਗਰੂਰ ਰੋਡ ਧੂਰੀ ਦੇ। ਇਹ ਵੀਰਾਂ ਦਾ, ਇਹ ਬਣਾਉਂਦੇ ਨੇ ਰੋਟਾਵੇਟਰ ਵਗੈਰਾ। ਆਹ ਸਾਰੀਆਂ ਸਾਰੀਆਂ ਗਰਾਰੀਆਂ ਵਗੈਰਾ ਇਹਨਾਂ ਨੇ ਪ੍ਰਦਰਸ਼ਨ ਕੀਤੀਆਂ ਨੇ, ਜਿਹੜੀਆਂ ਆਪਣੇ ਇਹ ਸਾਰੇ ਇਕਵਿਪਮੈਂਟ ਦੇ ਵਿੱਚ ਵਰਤਦੇ ਨੇ, ਸਟੀਲ ਦੀਆਂ।
ਬੰਦੇ ਉਹਦੇ ਲੇਬਰ ਦਾ ਕੰਮ ਮੁੱਕ ਗਿਆ।
ਗੰਨਾ ਬੀਜਣ ਵਾਲੀ ਮਸ਼ੀਨ ਆਈ, ਗੰਨਾ ਬੀਜਣ ਵਾਲੀ ਆਈ।
ਗੰਨਾ ਬੀਜਣ ਨਾਲ ਰੇਹ ਖਿਲਾਰਨ ਵਾਲੀ।
ਠੀਕ ਹੈ, ਰੇਹ ਵੀ ਖਿਲਾਰਦੀ ਨਾਲ ਦੀ ਹੈ। ਆਹ ਗੋਬਰ ਗੈਸ ਕੰਪਨੀ ਹੈ, ਆਪਣੇ ਚੁੱਲ੍ਹੇ ਵਗੈਰਾ।
250 ਲਾ ਦੇਂਗੇ ਲਾਸਟ।
ਪ੍ਰਦਰਸ਼ਨ ਕਰਨ ਵਾਸਤੇ ਲੈ ਕੇ ਆਈਆਂ ਨੇ।
ਲੱਕੜ ਤੇ ਆ ਗਈ ਤੇ ਤਿੰਨ।
ਇਹ ਐਗਰੋਮੈਕ ਕੰਪਨੀ ਦੀ ਟੋਕਾ ਕਰਨ ਵਾਲੀ ਮਸ਼ੀਨ ਹੈ ਜਿਹੜੀ ਛੋਟੀ, ਜਿਹੜੀਆਂ ਆਪਣੇ ਪਹਿਲਾਂ ਵੱਡੀਆਂ ਮਸ਼ੀਨਾਂ ਆਉਂਦੀਆਂ ਸੀਗੀਆਂ, ਹੁਣ ਇਹਨਾਂ ਨੇ ਇਹ ਛੋਟੀ ਬਣਾਤੀ। ਆਹ ਦੇਖੋ।
ਮਾਲ ਖਾਊਗਾ ਫੇਰ ਹੀ ਵੱਢੂਗਾ।
ਤੇ ਟਰੈਕਟਰਾਂ ਦੇ ਵੇਟ ਨੇ।
ਅਸੀਂ ਆ ਸਾਹਮਣੇ ਗੁਰਦੁਆਰਾ ਸਾਹਿਬ ਦੇ ਭਰਿਆ, ਅਸੀਂ ਵੀ ਮਲੋਟ ਤੋਂ ਆਏ ਜੀ।
ਸਾਹਮਣੇ ਧੀਮਾਨ ਐਗਰੀਕਲਚਰ ਵਰਕਸ ਜਾਖਲ ਵਾਲਿਆਂ ਦੀ ਸਟਾਲ ਲੱਗੀ ਹੈ, ਜਿਹੜੇ ਕਿ ਤਵੀਆਂ ਵਗੈਰਾ ਬਣਾਉਂਦੇ ਨੇ। ਚੱਲ ਅਗਲੀ।
ਅਗਲੇ ਦੀ ਗੱਲ ਇੱਕ ਤੇ ਸਟਾਲਾਂ ਖਾਲੀ ਦੀ।
ਜਿਹੜੀ ਮੇਲੇ 'ਚ ਹੈ ਨਾ, ਪਿਛਲੇ ਸਾਲ ਵਰਗੀ ਰੌਣਕ ਨਹੀਂ ਹੈਗੀ। ਆ ਦੇਖੋ, ਸਟਾਲਾਂ ਤਕਰੀਬਨ ਵੀ ਸਾਰੀਆਂ ਦੀ ਸਾਰੀਆਂ, ਬਹੁਤ ਸਾਰੀਆਂ ਖਾਲੀ ਪਈਆਂ ਨੇਗੀਆਂ, ਨਾ ਹੀ ਪਹਿਲਾਂ ਵਰਗਾ ਇਕੱਠ ਹੈ।
साथ ही अपनी सुरक्षा भी जरूरी है। उत्तम प्रणाम। फसलों में डाले जान।
ਡਰਾਈ ਫਰੂਟ ਕੁਲਫੀ ਇੱਥੇ ਮਿਲਦੇ ਆ। ਸ੍ਰੀ ਭੈਣੀ ਸਾਹਿਬ ਵਾਲਿਆਂ ਦੀ ਸਪੈਸ਼ਲ ਖੋਏ ਵਾਲੀ ਕੁਲਫੀ, ਮਿਲਕ ਬਦਾਮ, ਡਰਾਈ ਫਰੂਟ ਕੁਲਫੀ, ਪਲੇਨ ਕੁਲਫੀ ਇੱਥੇ ਮਿਲਦੇ ਆ।
2200 ਦੇ ਆ, ਨਿਊਜ਼ ਚੈਨਲ ਹੈ ਨਾ।
ਇੱਕ ਬੈਟਰੀ ਜੀ ਉਹ ਬੈਟਰੀ ਵਾਲਾ ਬੜਾ।
ਇਹ ਐਗਰੀ ਕਿੰਗ ਟਰੈਕਟਰ ਵਾਲੇ ਨਵਾਂ ਟਰੈਕਟਰ ਲਾਂਚ ਕੀਤਾ ਇਹਨਾਂ ਨੇ।
ਛੱਡਦੇ ਹੀ ਨਹੀਂ ਲਾ
ਓਏ। ਆਹ ਹਰਵਿੰਦਰਾ ਕਣਕਵਾਲ ਭੰਗੋ ਵਾਲੇ ਨੇ ਜਿਹੜੀ ਸਭ ਤੋਂ ਪਹਿਲਾਂ ਇਹ ਮੱਡ ਲੋਡਰ ਬਣਾਇਆ ਸੀਗਾ, ਜਿਹੜਾ ਬਹੁਤ ਕਾਮਯਾਬ ਹੋਇਆ। ਤੇ ਇਹਨਾਂ ਨੇ ਹੁਣ ਵੱਖ-ਵੱਖ ਤਰ੍ਹਾਂ ਦੇ ਆਪਣੇ ਟਰੈਕਟਰਾਂ ਤੇ ਲੱਗਣ ਵਾਲੇ ਇਕਵਿਪਮੈਂਟ ਬਣਾਏ ਨੇ, ਜਿਵੇਂ ਆਹ JCB ਵਰਗਾ ਜੁਗਾੜ ਬਣਾਇਆ, JCB ਬਣਾਈ ਆ, ਟਰੈਕਟਰ ਦੇ ਉੱਪਰ ਫਿੱਟ ਹੋ ਜਾਂਦਾ ਸਾਰਾ ਜੁਗਾੜ ਸਿਸਟਮ। ਤੇ ਇਹਨਾਂ ਨੇ JCB ਵੀ ਬਣਾਈ ਆ, ਸਾਹਮਣੇ ਖੜ੍ਹੀ ਹੈ, ਜਿਹੜੀ ਕਿ ਬਹੁਤ ਛੋਟੇ ਆਕਾਰ ਦੀ, ਜਿਹੜੀ ਕਿ ਤੰਗ ਗਲੀਆਂ ਦੇ ਵਿੱਚ ਵੀ ਕੰਮ ਕਰਦੀ ਹੈ, ਚਲੀ ਜਾਂਦੀ ਹੈ। ਸਾਹਮਣੇ ਦੇਖੋ।
ਇਸ ਵਾਰੀ ਬਹੁਤ ਨਵੀਆਂ ਨਵੀਆਂ ਕੰਪਨੀਆਂ ਇਸ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਹੈ। ਜਿਵੇਂ ਆਹ ਦੇਖ ਲਓ, ਲੈਮਕੈਨ ਕੰਪਨੀ ਆਈ ਹੈ। ਆਹ ਸਾਹਮਣੇ ਇੱਕ ਆਹ ਕੰਪਨੀ ਹੋਰ ਆ ਜਿਹੜੀ ਮੈਂ ਤੁਹਾਨੂੰ ਦਿਖਾਉਣਾ। ਇਹ ਵੀ ਆਪਣੇ ਸਪਰੇਅ ਵਾਲੇ ਪੰਪ ਜਿਹੜੇ, ਜਿਹਨੂੰ ਆਪਾਂ ਭੂੰਡ ਚ ਕਹਿ ਦਿੰਦੇ ਆ, ਸ਼ਾਇਦ ਇਹ ਕੋਈ ਬਾਹਰਲੀ ਕੰਪਨੀ ਆ, ਇਹ ਆਪਣੇ ਇੱਥੇ ਪ੍ਰਦਰਸ਼ਨ ਵਾਸਤੇ ਲੈ ਕੇ ਆਈ ਆ। ਸਾਹਮਣੇ ਦੇਖੋ, ਜਿਹੜੇ ਆਪਣੇ ਵੱਡੇ ਵੱਡੇ ਟਾਇਰਾਂ ਵਾਲੇ ਆਪਾਂ ਫਿਰਦੇ ਦੇਖਦੇ ਹੁੰਦੇ ਆ ਖੇਤਾਂ ਦੇ ਵਿੱਚ, ਭੂੰਡ ਵੀ ਕਹਿੰਦੇ ਨੇ ਪੰਜਾਬੀ ਚ ਕਿਸਾਨ। ਆ ਸਾਧੂ ਇੰਪਲੀਮੈਂਟ ਸੰਗਰੀਆਂ ਮੰਡੀ ਰਾਜਸਥਾਨ ਤੋਂ ਬਹੁਤ ਮਸ਼ਹੂਰ ਕੰਪਨੀ ਹੈ ਇਹ ਵੀ। ਇਹ ਤਵੀਆਂ ਵਗੈਰਾ ਬਣਾਉਂਦੇ ਨੇ, ਹਾਈਡ੍ਰੋਲਿਕ ਤਵੀਆਂ। ਸਾਹਮਣੇ ਦੇਖ ਲਓ।
ਘੱਟ ਤੋਂ ਘੱਟ 30 ਲੀਟਰ
ਆ ਜਿਹੜੀ ਆ ਕੰਪਨੀ, ਇਹਨੂੰ ਮੈਂ ਤਕਰੀਬਨ ਲੰਬੇ ਸਮੇਂ ਤੋਂ ਇਸ ਮੇਲੇ ਦੇ ਵਿੱਚ ਦੇਖਦਾ, ਸੇਖੋਂ ਇੰਦਰਪਾਲ ਜਨਰੇਟਰ। ਮੰਨ ਵੀ ਇਹ 5 ਕਿਲੋਵਾਟ ਤੋਂ ਲੈ ਕੇ 100 ਕਿਲੋਵਾਟ, 500 ਕਿਲੋਵਾਟ ਤੱਕ ਦੇ ਜਨਰੇਟਰ ਤਿਆਰ ਕਰਦੇ ਨੇ। ਇਹ ਸਪਰੇਅ ਪੰਪ ਤਿਆਰ ਕਰਦੇ ਨੇ।
ਮੇਲੇ ਦੇ ਅਵਸਰ ਤੇ ਵੱਧ ਤੋਂ ਵੱਧ ਜਨਰੇਟਰ ਬੁੱਕ ਕਰਾਓ ਅਤੇ ਜ਼ਿਆਦਾ ਤੋਂ ਜ਼ਿਆਦਾ ਡਿਸਕਾਊਂਟ ਪਾਓ ਜੀ।
ਸਾਇਲੈਂਟ
25 ਲੀਟਰ ਤੋਂ
100 kV ਤੋਂ ਲੈ ਕੇ 6 kV ਤੋਂ ਲੈ ਕੇ 25 ਕਿਲੋ, 250 ਕਿਲੋਵਾਟ ਤੱਕ ਦੇ ਜਨਰੇਟਰ
ਕੋਰੀਅਨ ਟੈਕਨੋਲੋਜੀ ਅੱਜ ਹੀ ਬੁੱਕ ਕਰਾਓ ਡਿਸਕਾਊਂਟ ਪਾਓ।
ਇਹ ਤਿਆਰ ਕਰਦੇ ਨੇ, ਭਾਵੇਂ ਸਾਇਲੈਂਟ ਹੋਵੇ ਲੈ ਲਓ, ਭਾਵੇਂ ਦੂਸਰਾ ਲੈ ਲਓ। ਇਹ ਮੋਗੇ ਦੇ ਕੋਲੇ ਪਿੰਡ ਆ ਸਰਕੀ ਝੰਡੇਆਣਾ। ਇਹ ਵੀ ਵੀਰ ਹਰੇਕ ਸਾਲ ਨਾ ਆਪਣੀ ਸਟਾਲ ਲੈ ਕੇ ਇੱਥੇ ਪਹੁੰਚਦੇ ਨੇ। ਆਹ ਜਿਹੜੀ ਆਹ ਕੰਪਨੀ ਹੈ ਬਲੈਕ ਸਟਾਲਨ, ਇਹ ਵੀ ਸ਼ਾਇਦ ਵੀ ਪਹਿਲੀ ਵਾਰੀ ਇਸ ਮੇਲੇ ਦੇ ਵਿੱਚ ਆਈ ਹੈ। ਇਹ ਵੀ ਰੋਟਾਵੇਟਰ ਵਗੈਰਾ ਜਾਂ ਕਰਾਹ ਵਗੈਰਾ ਬਣਾਉਂਦੀ ਹੈ।
Kirloskar 3R engine, Mahindra engine 3255, Mahindra engine turbo, Escort engine 25 HP, Kirloskar 10 kVA ਤੋਂ 25 kVA, ਘੱਟ ਤੋਂ ਘੱਟ ਡੀਜ਼ਲ ਪੀਵੇ ਅਤੇ ਵੱਧ ਤੋਂ ਵੱਧ ਚੱਲੇ।
ਆਹ ਕੰਪਨੀ ਹੈ ਇਕੋਜਨ, ਜਿਹੜੀ ਕਿ ਆਪਣੇ ਸੋਲਰ ਨਾਲ ਚੱਲਣ ਵਾਲੀਆਂ ਮੋਟਰਾਂ ਬਣਾਉਂਦੀ ਹੈ। ਜਿਵੇਂ ਜਿਹੜੇ ਏਰੀਆ ਦੇ ਵਿੱਚ ਪਾਣੀ ਉੱਪਰ ਹੁੰਦਾ ਹੈ, ਉੱਥੇ ਆਪਾਂ ਇਹਨਾਂ ਦੀਆਂ ਮੋਟਰ ਲਗਵਾ ਸਕਦੇ ਹਾਂ। ਇਹ ਪਲੇਟਾਂ ਲਗਾ ਕੇ ਤਰ੍ਹਾਂ ਤਰ੍ਹਾਂ ਦੀਆਂ ਵੱਡੀਆਂ ਛੋਟੀਆਂ ਮੋਟਰਾਂ, ਜਿਵੇਂ ਜਿਹੜੀ ਜਗ੍ਹਾ ਦੇ ਜੋ ਪਾਣੀ ਉੱਪਰ ਹੁੰਦਾ, ਉੱਥੇ ਮੋਟਰਾਂ ਚੱਲਦੀਆਂ ਨੇ। ਜਿਵੇਂ ਬਠਿੰਡੇ ਏਰੀਏ ਦੇ ਵਿੱਚ ਪਾਣੀ ਸੇਮ ਵਾਲੇ ਇਲਾਕਿਆਂ ਦੇ ਵਿੱਚ ਮੋਟਰ ਬਹੁਤ ਕਾਮਯਾਬ ਹੈ, ਜਿਹੜੀ ਕਿ ਸੋਲਰ ਦੇ ਨਾਲ ਚੱਲਦੀ ਹੈ। ਇਕੋਜਨ ਕੰਪਨੀ ਹੈ ਇਹ। ਅਸਲ ਫੋਰਸ ਕੰਪਨੀ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆਪਣੇ ਬਲੇਡ ਹੁੰਦੇ ਨੇ, ਜਿਵੇਂ ਰੋਟਾਵੇਟਰ ਵਗੈਰਾ, ਕੰਬਾਈਨਾਂ ਵਗੈਰਾ ਦੇ ਵਿੱਚ ਵਰਤੇ ਜਾਂਦੇ ਨੇ, ਇਹ ਦਿਖਾਉਂਦੇ ਆ।
ਹਾਂਜੀ, ਇਹ ਥੋੜਾ ਜਿਹਾ ਸ਼ੇਪ ਦਾ ਫਰਕ ਹੈ।
ਚੈਨਾਂ ਵਗੈਰਾ ਨੇ ਹਰ ਤਰ੍ਹਾਂ ਦੀ, ਕੁਝ ਪੈਨਾਂ ਦਾ ਸਪੇਅਰ ਪਾਰਟ ਆ। ਆਸ਼ੀਰਵਾਦ ਕੰਪਨੀ ਦੇ ਜਿਹੜੇ ਪੈਪ ਬਣਾਉਂਦੀ ਹੈ ਕੰਪਨੀ, ਜਿਹੜੀ ਮੋਟਰਾਂ ਵਗੈਰਾ 'ਚ ਆਪਾਂ ਵਰਤਦੇ ਹਾਂ, ਉਹਦੀ ਸਟਾਲ ਤੇ ਪਹੁੰਚੇ ਹਾਂ।
ਮੈਂ ਕੋਈ ਨਾ, ਰੱਖ ਲੈ, ਰੱਖ। ਇੱਕ ਹੈਗਾ ਜੀ, ਕੋਈ ਗੱਲ ਨਹੀਂ, ਰੱਖ ਲਓ।
ਇਹ ਤਾਂ ਵੀ ਪਲੱਸ ਹੈ ਜੀ।
ਨਹੀਂ, ਇਹ ਸਟੈਂਡਰਡ ਹੈ ਜੀ ਇਕੱਲਾ।
ਆਹ ਸਟੈਂਡਰਡ।
ਇਹ 'ਚ ਫਰਕ ਕੀ ਆਉਂਦਾ ਜੀ, ਮੈਂ ਉਹ ਦੱਸ ਦਿੰਦਾ ਤੁਹਾਨੂੰ।
ਓਕੇ।
ਇੱਕ ਮਾਡਲ ਆਉਂਦਾ 4 ਇੰਚੀ ਮੀਡੀਅਮ ਜੀ, 4 ਇੰਚੀ ਮੀਡੀਅਮ ਸਟਾਰਟ ਹੁੰਦਾ, ਉਹਦਾ 8 ਕਿਲੋ weight ਹੁੰਦਾ, 10 kg pressure ਹੁੰਦਾ। ਇਹਦਾ 15 kg pressure ਹੈ ਜੀ। ਇਹ ਥੋੜਾ ਨੀਚੇ ਵਾਲਾ ਮਾਡਲ ਹੈ, ਉਹ 4 ਇੰਚੀ ਮੀਡੀਅਮ, 10 kg pressure. ਇਹ ਹੈਗਾ ਜੀ 4 ਇੰਚੀ ਸਟੈਂਡਰਡ, 15 kg pressure. ਇਹਦੀ ਡੈਪਥ ਦੇ ਅਕੋਰਡਿੰਗ ਮਾਡਲ ਬਣਦੇ ਆ। ਉਹ 8 ਕਿਲੋ weight ਦਾ ਉਹਦਾ ਮਾਡਲ ਜਿਹੜਾ ਹੈਗਾ, ਉਹ ਤੁਹਾਡਾ ਮਾਡਲ ਚੱਲੂਗਾ 200 ਫੁੱਟ ਤੱਕ। ਅਸੀਂ ਰਿਕਮੈਂਡ ਕਰਦੇ ਹਾਂ 200 ਫੁੱਟ ਤੱਕ ਪਾਓ।
ਪ੍ਰੈਸ਼ਰ ਦਾ ਕੀ ਮਤਲਬ ਹੈ ਵੀਰੇ?
ਇਹ ਪ੍ਰੈਸ਼ਰ, ਕਿੰਨਾ ਪ੍ਰੈਸ਼ਰ ਪਾਈਪ ਪਾਣੀ ਦਾ ਵੇਅਰ ਕਰਦੀ ਹੈ ਜੀ। ਪਾਣੀ ਦਾ ਪ੍ਰੈਸ਼ਰ ਕਿੰਨਾ ਵੇਅਰ ਕਰਦੀ ਹੈ।
ਚੱਕਣ ਉੱਪਰ ਭੇਜਣ ਦਾ?
ਉੱਪਰ ਭੇਜਣ ਦਾ, ਸਾਰਾ ਟੋਟਲੀ ਪਾਈਪ ਦੇ ਉੱਪਰ ਪਾਣੀ ਦਾ ਕਿੰਨਾ ਪ੍ਰੈਸ਼ਰ ਲੱਗ ਰਿਹਾ ਹੈ।
ਠੀਕ ਹੈ ਜੀ।
ਠੀਕ ਹੈ ਜੀ। ਔਰ 15 kg ਜਿਹੜਾ ਹੈਗਾ, ਇਹ ਸਟੈਂਡਰਡ ਪਲੱਸ
ਇਹਦਾ 15 ਹੀ ਆ ਫਿਰ ਪ੍ਰੈਸ਼ਰ ਦੀ।
ਇਹਦਾ 21 kg ਹੋ ਗਿਆ ਜੀ, ਇਹਦਾ weight ਵੱਧ ਗਿਆ। ਇਹ 13.5 ਕਿਲੋ ਦਾ ਪਾਈਪ ਹੈ ਜੀ, ਇਹ 10 ਕਿਲੋ ਦਾ ਪਾਈਪ।
ਚਾਹ ਤੇ ਪੀਣੀ ਬਣੀ ਆ।
ਔਰ ਜਿਹੜਾ ਕਾਲਮ ਹੈ ਨਾ, ਸਹੀ ਕਾਲਮ ਹੈ ਜਿਹੜਾ ਕੁਆਲਿਟੀ ਵਾਈਜ਼, ਉਹ kg pressure ਦੇ ਅਕੋਰਡਿੰਗ ਦੇਖਿਆ ਜਾਂਦਾ। ਸਹੀ ਜਿਹੜਾ ਟੈਕਨੀਕਲ ਜਿਹੜਾ ਫਾਰਮੂਲਾ, ਉਹ kg pressure.
Top ਤੇ ਆਹ।
ਨਹੀਂ, ਇਸ ਤੋਂ ਉੱਪਰ ਵੀ ਮਾਡਲ ਆਉਂਦੇ ਆ, ਪਰ ਅਜੇ ਆਪਣੇ ਲੋਡ ਹੈ ਨਹੀਂ।
ਆਹ
ਤੁਸੀਂ 350 ਫੁੱਟ ਤੱਕ ਜਾਣਾ ਤਾਂ ਇਸ ਨੂੰ ਪਾਓ ਭਾਵੇਂ 300, 350 ਫੁੱਟ ਤੱਕ ਇਸ ਨੂੰ ਪਾ ਲਓ ਸਟੈਂਡਰਡ ਨੂੰ। ਤੁਹਾਨੂੰ ਲੋਡ ਨਹੀਂ ਸਟੈਂਡਰਡ ਪਲੱਸ ਤੱਕ ਵੀ ਜਾਣ ਦੀ। ਹਾਂ, ਤੁਹਾਨੂੰ ਲੱਗਦਾ ਹੈ ਤੁਹਾਡੇ ਮੋਟਰ ਜ਼ਿਆਦਾ 50 HP ਤੋਂ ਉੱਪਰ ਜਾ ਰਹੀ ਹੈ, 60 HP ਜਾ ਰਹੀ ਹੈ, ਫਿਰ ਇਹਨੂੰ ਪਾ ਲਓ।
ਅਰੇ 200 ਦਾ।
ਇੱਕ ਜਿਵੇਂ ਲਾਈਟ ਵਗੈਰਾ ਚੈੱਕ ਦਿਖਾਉਂਦੀ ਵੀਰੇ, ਚੈੱਕ ਕਰਕੇ ਉਹਦਾ ਕੀ ਮਤਲਬ ਹੈ? ਜਿਵੇਂ ਤੂੰ ਲਾਈਟ ਬਿਜਲੀ ਦੀਂਦੀ ਆ ਦਿਖਾ।
ਉਹ ਕੀ ਹੁੰਦਾ ਜੀ, ਜਿਹੜੀ ਕਿ PVC ਦੀ ਪਾਈਪ ਹੈ ਨਾ, ਜਿੰਨੀ ਵੀ ਆਪਣੀ PVC ਦੀ ਪਾਈਪ ਕੋਈ ਵੀ ਟਰਾਂਸਪੇਰੈਂਟ ਨਹੀਂ ਹੋਣੀ ਚਾਹੀਦੀ।
ਹਾਂਜੀ, ਠੀਕ ਹੈ ਜੀ।
ਟਰਾਂਸਪੇਰੈਂਟ ਕੀ ਮਤਲਬ ਉਹਦੇ ਆਰ ਪਾਰ ਨਹੀਂ ਹੋਣਾ ਚਾਹੀਦਾ, ਦਿਸਣਾ ਨਹੀਂ ਚਾਹੀਦਾ।
ਦਿਸਣਾ ਨਹੀਂ ਚਾਹੀਦਾ।
ਉਹਦਾ ਕਾਰਨ ਕੀ ਹੈ, ਸਾਡਾ ਜਿੰਨਾ ਵੀ ਪ੍ਰੋਡਕਟ ਆਉਂਦਾ UV resistance ਹੈ।
ਠੀਕ ਹੈ ਜੀ,
ਉਹਦਾ ਕੀ ਕਾਰਨ ਹੈ ਕਿ ਸਾਡੀ ਕਿਸੇ ਵੀ ਪਾਈਪ ਦੀ ਸਨਲਾਈਟ ਕ੍ਰਾਸ ਨਹੀਂ ਹੋਣੀ ਹੈ ਪਾਣੀ ਤੱਕ।
ਠੀਕ ਹੈ ਜੀ।
ਜਦੋਂ ਪਾਣੀ ਤੱਕ ਤੁਹਾਡੀਆਂ ਸਨਲਾਈਟ ਕ੍ਰਾਸ ਹੋ ਗਈਆਂ ਨਾ, ਉਹਦੇ ਵਿੱਚ ਜਿੰਨਾ ਪਾਣੀ ਹੈ ਉਹ ਪੀਣ ਲਾਇਕ ਨਹੀਂ ਰਹਿੰਦਾ। UV resistance ਹੋਣਾ ਬਹੁਤ ਜ਼ਰੂਰੀ ਹੈ। ਔਰ ਜਿਹੜੇ ਦੇ ਅੰਦਰ ਆਰ ਪਾਰ ਹੈ ਨਾ, ਪਾਈਪ ਦੇ ਅੰਦਰ ਆਰ ਪਾਰ ਦਿਖਦਾ ਹੈ ਜਾਂ ਆਰ ਪਾਰ ਹੱਥ ਦਿਖਦਾ ਹੈ, ਉਹ ਟਰਾਂਸਪੇਰੈਂਟ ਪਾਈਪ ਹੋ ਗਈ।
ਆਰ ਪਾਰ ਕਿਸ ਤਰ੍ਹਾਂ ਵੀਰੇ, ਕਿਵੇਂ ਆਰ ਪਾਰ ਕਹਿੰਦੇ ਤੁਸੀਂ?
ਜਿਵੇਂ ਨਾ ਕਈ ਵਾਰੀ ਆਪਾਂ ਮਾਰਕੀਟ ਚੋਂ ਪਾਈਪ ਦੇਖਣ ਜਾਂਦੇ ਜੀ, ਉਹਦੇ ਐਂ ਹੱਥ ਲਾਉਂਗੇ ਤਾਂ ਇੱਥੋਂ ਹੱਥ ਦਿਖਦਾ, ਉਹ ਨਹੀਂ ਹੋਣਾ ਚਾਹੀਦਾ, ਉਹ ਨਹੀਂ ਹੋਣਾ ਚਾਹੀਦਾ, ਪਾਈਪ ਟਰਾਂਸਪੇਰੈਂਟ ਨਹੀਂ ਹੋਣਾ ਚਾਹੀਦਾ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬੜਾ ਹੁਣ 210 ਕਰ ਦਾਂਗੇ, ਇਹ 'ਚ ਵੀ ਕੋਈ ਅੰਤ
ਪਤਾ ਕੀ ਹੈ ਜੀ, ਹੁਣ ਐਕਚੁਅਲੀ ਉਹ ਮਾਰਕੀਟ ਤੇ ਡਿਪੈਂਡ ਹੈ।
ਦੁਕਾਨਦਾਰ ਨੇ ਜੋ ਰੇਟ ਬਣਦਾ ਲੈ ਲਓ।
ਨਹੀਂ, ਅਸਲ ਦੇ ਵਿੱਚ ਦੇਖੋ, ਜੋ ਬ੍ਰਾਂਡ ਕਿਸੇ ਵੀ ਕੰਪਨੀ ਦਾ ਕੋਈ ਵੀ ਪ੍ਰੋਡਕਟ ਤੁਸੀਂ ਬ੍ਰਾਂਡਡ ਲਓਗੇ ਨਾ ਜੀ, ਉਹ 'ਚ ਕਿਸੇ ਨੂੰ ਵੀ ਬਹੁਤਾ ਲੰਬਾ ਚੌੜਾ ਮਾਰਜਨ ਨਹੀਂ ਆਉਂਦਾ। ਇਹ 10-20 ਰੁਪਈਆਂ ਦੀ ਗੇਮ ਹੀ ਹੁੰਦੀ ਹੈ। ਉਹ ਤਾਂ ਨਾਰਮਲੀ ਇੰਨਾ ਕੁ ਤਾਂ ਦੇਖੋ ਕੋਈ ਵੀ ਦੁਕਾਨਦਾਰ ਲਊਗਾ ਹੀ, ਉਹਦਾ ਡੈਫੀਨੇਟਲੀ।
4 ਇੰਚ ਡਿਲੀਵਰੀ ਕੀ ਰੇਟ ਆ ਜੀ?
4 ਇੰਚੀ ਕਿੰਨੇ ਫੁੱਟ ਤੇ ਹੈ ਜੀ ਆਪਣੀ ਲੋਡਿੰਗ, ਕਿੰਨੇ ਫੁੱਟ ਤੇ ਹੈ?
140 50 ਦੀ।
ਚੱਲ ਆ ਜੱਟ ਹੀ ਬਹੁਤ।
140 50 ਤੇ ਹੈ। ਦੋ ਮਾਡਲ ਹੈ ਜੀ, ਉਹ 'ਚ ਦੋ ਮਾਡਲ ਪੈ ਸਕਦੇ ਆ, ਇੱਕ 8 ਕਿਲੋ weight ਵਾਲਾ 10 kg pressure.
okay, thank you ਵੀਰੇ।
ਓਕੇ ਜੀ,
ਅੱਛਾ ਜੀ,
ਇੱਕ 8 ਕਿਲੋ weight 10 kg pressure, ਉਸ ਤੋਂ ਬਾਅਦ 10 ਕਿਲੋ weight 15 kg pressure.
15 KG ਉੱਤੇ ਪੈਸੇ ਨਹੀਂ ਆਉਂਦਾ।
ਆਹ ਦੇਖੋ ਨਾ, ਲਿਖਿਆ ਹੋਊਗਾ ਬਕਾਇਦਾ 4 ਇੰਚ।
ਆਹ ਚੀਜ਼ ਨਾ ਹਰੇਕ ਕਿਸਾਨ ਵਰਤਦਾ, ਲੋੜ ਪੈਂਦੀ ਹੈ। ਇਹਨੇ ਬੋਪਾਰਾਈ ਕੰਪਨੀ ਦੇ ਸਟਾਰਟਰ ਜਿਹੜੇ ਆਪਣੇ ਮੋਟਰਾਂ 'ਤੇ ਲਾ ਦਿੰਦੇ, ਭਾਵੇਂ ਆਟੋਮੈਟਿਕ ਸਟਾਰਟਰ ਹੋਵੇ ਜਾਂ ਹੋਰ ਕਿਸੇ ਤਰ੍ਹਾਂ ਦਾ ਵੀ ਸਟਾਰਟਰ ਹੋਵੇ। ਇਹ ਬੋਪਾਰਾਈ ਵਾਲੇ ਇਸ ਵਾਰੀ ਪਹਿਲੀ ਵਾਰ ਆਪਣੇ ਸਟਾਲ ਲੈ ਕੇ ਆਏ ਨੇ।
ਆਇਆ ਓਏ।
ਪਲਾ ਯਾਰ।
ਮੈਂ ਲੁਧਿਆਣੇ ਬਈ ਯਾਰ ਮੇਲੇ ਤੇ। ਉਹ ਨਹੀਂ ਦੱਸਿਆ ਕਿ ਮੈਂ ਤਾਂ ਉਹ ਸੀ ਮਣੇ ਜਾਣਾ ਸੀ ਯਾਰ, ਬਣਾ ਦੇਗਾ ਮੈਨੂੰ ਜਵਾਬ ਰਾਤ ਜਮਾਂ ਮੌਕੇ ਤੇ। ਮੈਂ ਸੁੱਤਾ ਬਈ, ਮੈਂ 9:30 ਵਜੇ ਗੁਰਪ੍ਰੀਤ ਨੇ ਫੋਨ ਕਰਿਆ। ਆਂਦਾ ਯਾਰ ਤਿੰਨ ਅਸੀਂ ਪੰਜ ਨੇ ਤੇ ਬਿੰਦਰ ਨਹੀਂ ਜਾਂਦਾ, ਚਾਰ ਰਹਿ ਗਏ।
ਥੱਲੇ ਚੱਕ ਦੇ, ਰੁਕ ਜਾ ਹੁਣ ਥੋੜਾ ਟਾਈਮ।
ਜੇ ਚੱਲਣਾ ਤਾਂ ਮੈਂ ਜੇ ਉੱਠੇਗਾ ਤਾਂ ਮੈਂ ਆ ਜਾਊਂਗਾ ਭਰਾਵਾ, ਆ ਥਾ ਤਾਂ ਮੈਂ ਕਹੂੰਗਾ ਕਾਲੇ ਸਰੋਂ।
ਕੰਪਨੀ ਦੇ ਆਮ ਘਰਾਂ ਦੇ ਵਿੱਚ ਵਰਤੇ ਜਾਣ ਵਾਲੇ ਸਟਾਰਟਰ ਨੇ।
ਮੈਂ ਤਾਂ ਫੋਨ ਹੀ 9:30 9:45 ਆਇਆ ਇਹਨਾਂ ਦਾ।
ਇਹਦਾ ਕੀਮਤ ਦਾ ਕੋਈ ਫਰਕ ਆ
ਮੈਂ ਤਾਂ
ਇਹਦੇ ਨਾਲੋਂ? ਕੀ ਆ ਉਹ ਇਹਦਾ?